ਉਹ ਹਰਜਿੰਦਰ ਸਿੰਘ ਧਾਮੀ, ਤੂੰ ਕੌਮ ਨਾਲ ਗੱਦਾਰੀ ਕੀਤੀ ਹੈ, ਤੂੰ ਅਕਾਲ ਤਖਤ ਦਾ ਭਗੌੜਾ ਹੈ। ਕਹੀ ਜਾਣ ਭਾਵੇਂ ਗਿਆਨੀ ਰਘਵੀਰ ਸਿੰਘ ਨੇ ਤੈਨੂੰ ਕਿਹਾ ਵੀ ਬੜਾ ਦਰਸ਼ਨੀ ਸਿੱਖ ਹੈ ਜੀ, ਬੜਾ ਭਜਨੀਕ ਹੈ। ਕਾਹਦਾ ਟੱਟੂ ਦਾ ਭਜਨੀਕ ਹੈ ਤੂੰ? ਸਭ ਤੋਂ ਪਹਿਲਾਂ ਅਕਾਲ ਤਖਤ ਦਾ ਭਗੌੜਾ ਤੂੰ ਹੈ, ਬਾਦਲ ਕੇ ਬਾਅਦ ਚ ਹੋਏ ਨੇ। ਅਕਾਲ ਤਖਤ ਸਾਹਿਬ ਦੀ ਤੋਹੀਨ ਕਰਦੇ ਸਨ। ਅੱਜ ਵਕਤ ਆ ਗਿਆ, ਉਸ ਪੰਜ ਮੈਂਬਰੀ ਕਮੇਟੀ ਨੇ ਇੱਕ ਐਸਾ ਤੂਫਾਨ ਲੈ ਆਂਦਾ ਹੈ ਕਿ ਅੱਜ ਉਹੀ ਦੁਰਯੋਧਨ ਕੇ ਜਿਨ੍ਹਾਂ ਨੇ ਟੌਹੜੇ ਨੂੰ ਜਲੀਲ ਕੀਤਾ ਸੀ, ਜਿਹੜੇ ਆਪਣੇ ਮਹਿਲਾਂ 'ਚ ਬੁਲਾਉਂਦੇ ਹੁੰਦੇ ਸੀ, ਅੱਜ ਉਹੀ ਬਾਦਲ ਕੇ ਨੰਗੇ ਪੈਰੀਂ ਟੁੱਟੀਆਂ ਬਾਹਾਂ ਗਾਤਰੇ 'ਚ ਪਾ ਕੇ ਹਰਜਿੰਦਰ ਸਿੰਘ ਧਾਮੀ ਵਰਗੇ ਦੇ ਘਰੇ ਕੂਚਾਂ ਲਾਉਂਦੇ ਫਿਰਦੇ ਨੇ। ਤੇ ਹਟਾਤਾ ਤੇਰੀ ਪ੍ਰਧਾਨਗੀ ਥੱਲੇ। ਤੇ ਜਦੋਂ ਗਿਆਨੀ ਰਘਬੀਰ ਸਿੰਘ ਨੇ ਇੱਕ ਪੋਸਟ ਪਾਈ, ਉਹਨਾਂ ਨੇ ਲਿਖਿਆ ਮੈਨੂੰ ਠੇਸ ਵੱਜੀ, ਮੈਨੂੰ ਮਹਿਸੂਸ ਹੋਇਆ, ਤੇ ਉਦੋਂ ਤੂੰ ਤੇਰੀ ਨੈਤਿਕਤਾ ਪਤਾ ਨਹੀਂ ਕਿੱਥੋਂ ਆ ਗਈ, ਉਧਾਰੀ ਲਈ ਹੋਣੀ ਹੈ। ਤੂੰ ਕਿਹਾ ਜੀ ਮੈਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੰਨਾ। ਓਏ ਨੈਤਿਕਤਾ ਤੇ ਹਰਜਿੰਦਰ ਸਿੰਘ ਧਾਮੀ ਜਿਹੜਾ ਬਾਦਲਾਂ ਦਾ ਗੋਲਾ ਗੁਲਾਮ ਹੋਵੇ, ਉਹਨਾਂ ਕੋਲ ਨੈਤਿਕਤਾ ਦਾ ਕੀ ਕੰਮ ਆ? ਜਥੇਦਾਰ ਗੜਗੱਜ ਨੇ ਮਾਨਤਾ ਦਿੱਤੀ ਆ ਪੰਜ ਮੈਂਬਰੀ ਕਮੇਟੀ ਨੂੰ ਕਿ ਆਓ ਜੀ ਚਾਹ ਪੀਏ, ਕੋਈ ਗੱਲ ਕਰੀਏ ਪੰਥ ਏਕਤਾ ਦੀ, ਬਿਲਕੁਲ ਹੋਣੀ ਚਾਹੀਦੀ ਹੈ। ਜੇ ਪੰਜ ਮੈਂਬਰੀ ਕਮੇਟੀ ਨੇ ਜਥੇਦਾਰ ਦਾ ਸਤਿਕਾਰ ਕੀਤਾ ਹੈ, ਜੇ ਮੰਨ ਲਏ ਕਿ ਮਾਨਤਾ ਦਿੱਤੀ ਹੈ, ਤਾਂ ਫਿਰ ਜਥੇਦਾਰ ਨੇ ਵੀ ਤਾਂ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਦੇ ਕੇ ਓਏ ਸਰਨੇ ਦੇ ਮੂੰਹ ਤੇ ਥੱਪੜ ਮਾਰਿਆ। ਨਾਲ ਸ਼ਰਤ ਇਹ ਸੀ ਕਿ ਇਹ ਜਿਹੜੀ ਕਮੇਟੀ ਹੈ ਤਾਂ ਬਣਾਈ ਸੀ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਸੀ, ਸੁਖਬੀਰ ਬਾਦਲ, ਬਲਵਿੰਦਰ ਭੁੰਦੜ, ਚੀਮਾ ਸ਼ੀਮਾ, ਗਰੇਵਾਲ, ਲਟਰਮ ਪਟਰਮ ਜਿੰਨੇ ਵੀ ਸੀਗੇ, ਉਹਨਾਂ ਨੂੰ ਰੱਦ ਕੀਤਾ ਸੀ। ਉਹ ਰੱਦ ਨੇ ਤਾਂ ਨਵੀਂ ਭਰਤੀ ਸ਼ੁਰੂ ਹੋਈ ਸੀ। ਅਸੀਂ ਪੰਜ ਮੈਂਬਰੀ ਕਮੇਟੀ ਨੂੰ ਬੇਨਤੀ ਕਰਾਂਗੇ, ਇੱਕ ਗੱਲ ਯਾਦ ਰੱਖਿਓ, ਜਿਵੇਂ ਆ ਬਿਕਰਮ ਮਜੀਠੀਏ ਦਾ ਖੁੱਲ੍ਹ ਗਿਆ ਨਾ ਚਿੱਠਾ, ਆ ਗਈ ਨਾ ਬਿੱਲੀ ਥੈਲਿਓਂ ਬਾਹਰ, ਐਵੇਂ ਜਿਵੇਂ ਹਰਜਿੰਦਰ ਸਿੰਘ ਧਾਮੀ ਨੂੰ ਪੰਜ ਮੈਂਬਰੀ ਕਮੇਟੀ ਦੇ ਨੇੜੇ ਫਟਕਣ ਨਾ ਦਿਓ। ਜੇ ਉਹ ਪੰਜ ਮੈਂਬਰੀ ਕਮੇਟੀ ਦੇ ਨੇੜੇ ਤੇੜੇ ਵੀ ਆ ਗਿਆ, ਉਹਨੇ ਸਾਰਾ ਕਰੀ ਕਰਾਈ ਤੇ ਪਾਣੀ ਫੇਰ ਦੇਣਾ। ਦੁਨੀਆ ਦੇ ਹਰ ਦੇਸ਼ ਵਿੱਚ ਵਸਦੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਦੁਆਪਰ ਯੁੱਗ ਦੇ ਵਿੱਚ ਕੁਰੂਕਸ਼ੇਤਰ ਦੀ ਧਰਤੀ ਤੇ ਇੱਕ ਮਹਾਭਾਰਤ ਹੋਇਆ ਸੀ, ਜੋ ਕਿ 18 ਦਿਨ ਚੱਲਿਆ ਸੀ। ਉਸ ਜੰਗ ਦੌਰਾਨ 18 ਖੂਹਣੀਆਂ ਖਪ ਗਈਆਂ ਸੀ। 18 ਖੂਹਣੀਆਂ ਮਤਲਬ ਕਿ 18 ਖੂਹ ਉਸ ਦੀ ਗਰਦ ਨਾਲ ਭਰ ਗਏ ਸੀ ਤੇ ਗੀਤਾ ਦੇ 18 ਅਧਿਆਏ ਲਿਖੇ ਗਏ ਸਨ। ਦੋਸਤੋ, ਮਹਾਭਾਰਤ ਇਸ ਲਈ ਹੋਇਆ ਸੀ ਕਿ ਹਸਤਨਾਪੁਰ ਰਾਜ ਕੌਰਵਾਂ ਤੇ ਪਾਂਡਵਾਂ ਦਾ ਸਾਂਝਾ ਰਾਜ ਸੀ, ਪਰ ਇਸ ਤੇ ਇਕੱਲੇ ਕੌਰਵਾਂ ਨੇ ਕਬਜ਼ਾ ਕਰ ਲਿਆ ਸੀ ਤੇ ਪਾਂਡਵਾਂ ਨੂੰ ਆਪਣੇ ਹੱਕ ਲੈਣ ਲਈ ਇਹ ਲੰਬੀ ਲੜਾਈ ਲੜਨੀ ਪਈ ਸੀ, ਜਿਸ ਨੂੰ ਮਹਾਭਾਰਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਭਾਵੇਂ ਜਿੱਤ ਪਾਂਡਵਾਂ ਦੀ ਹੋਈ ਸੀ, ਇਸ ਲੜਾਈ ਨੂੰ ਹੀ ਮਹਾਭਾਰਤ ਕਿਹਾ ਜਾਂਦਾ ਹੈ।
ਮਹਾਭਾਰਤ ਦੇ ਨਾਂ ਨਾਲ ਜਾਣੀ ਜਾਂਦੀ ਹੈ। ਇਸ ਮਹਾਭਾਰਤ ਦੇ ਕੁਝ ਚਰਚਿਤ ਪਾਤਰ ਨੇ। ਤੁਸੀਂ ਸਾਰੇ ਲੋਕਾਂ ਨੇ ਮਹਾਭਾਰਤ ਸੀਰੀਅਲ ਦੇਖਿਆ ਹੈ। ਉਹਦੇ ਵਿੱਚ ਜੋ ਇੱਕ ਅਹਿਮ ਪਾਤਰ ਸੀ, ਉਹ ਸੀ ਸ਼ਕੁਨੀ ਮਾਮਾ, ਜਿਹੜਾ ਕਿ ਮਾਮਾ ਤਾਂ ਉਹ ਪਾਂਡਵਾਂ ਦਾ ਸੀ, ਪਰ ਦੁਰਯੋਧਨ ਦਾ ਮਾਮਾ ਸੀ। ਉਹ ਉਸ ਕਾਬਜ਼ ਧੜੇ ਦਾ ਪੱਖ ਪੂਰਦਾ ਸੀ। ਦੁਸ਼ਾਸਨ ਤੇ ਦੁਰਯੋਧਨ, ਇਹ ਤਿੰਨ ਅਹਿਮ ਪਾਤਰ ਸੀ ਮਹਾਭਾਰਤ। ਹੁਣ ਇੱਕ ਮਹਾਭਾਰਤ ਪੰਜਾਬ ਦੀ ਧਰਤੀ ਤੇ ਚੱਲ ਰਿਹਾ ਹੈ। ਇਹ ਮਹਾਭਾਰਤ 2 ਦਸੰਬਰ 2024 ਨੂੰ ਸ਼ੁਰੂ ਹੋਇਆ ਸੀ ਅਤੇ 18 ਮਾਰਚ 2025 ਤੱਕ ਨਿਰਣਾਇਕ ਸਟੇਜ ਤੇ ਪੁੱਜ ਚੁੱਕਿਆ ਹੈ। ਦੋਸਤੋ, ਇਹ ਮਹਾਭਾਰਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਨ, ਬਾਨ ਤੇ ਸ਼ਾਨ ਨੂੰ ਬਹਾਲ ਕਰਨ ਦਾ, ਅਕਾਲ ਤਖਤ ਦੀ ਮਰਯਾਦਾ ਤੇ ਸਿਧਾਂਤਾਂ ਤੇ ਪਹਿਰਾ ਦੇਣ ਲਈ ਇਹ ਮਹਾਭਾਰਤ ਸ਼ੁਰੂ ਹੋਇਆ ਹੈ। ਇਸ ਮਹਾਭਾਰਤ ਵਿੱਚ ਸਮੁੱਚੀ ਸਿੱਖ ਕੌਮ ਦੁਰਯੋਧਨਾਂ ਦੇ ਖਿਲਾਫ ਤੇ ਪੰਜ ਮੈਂਬਰੀ ਕਮੇਟੀ ਦੇ ਹੱਕ ਵਿੱਚ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਆ ਖੜ੍ਹੀ ਹੋਈ ਹੈ। ਇਸ ਹਸਤਨਾਪੁਰ ਤੋਂ ਦੁਰਯੋਧਨਾਂ ਦਾ, ਸ਼ਕੁਨੀਆਂ ਦਾ, ਦੁਸ਼ਾਸਨਾਂ ਦਾ ਕਬਜ਼ਾ ਛਡਾਉਣ ਲਈ ਇਸ ਪੰਜ ਮੈਂਬਰੀ ਕਮੇਟੀ ਨੇ ਜੰਗ ਦਾ ਬਿਗਲ ਵਜਾ ਦਿੱਤਾ ਹੈ, ਐਲਾਨ ਕਰ ਦਿੱਤਾ ਹੈ। ਉਹ ਬਿਗਲ ਕੀ ਹੈ? ਉਹ ਬਿਗਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਆਦੇਸ਼ ਅਨੁਸਾਰ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਪੰਜ ਮੈਂਬਰੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਨਵੀਂ ਭਰਤੀ ਦੀ ਸ਼ੁਰੂਆਤ ਕਰ ਦਿੱਤੀ ਹੈ। ਅਕਾਲੀ ਦਲ ਦੀ ਪਹਿਲੀ ਪਰਚੀ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਟਾਈ ਹੈ। ਦੂਜੀ ਪਰਚੀ ਸ੍ਰੀ ਗੁਰੂ ਨਾਨਕ ਦੇਵ ਦੀ ਵੰਸ਼ ਚੋਂ 17ਵੀਂ ਪੀੜ੍ਹੀ ਵਿੱਚ ਬਾਬਾ ਸਰਬਜੋਤ ਸਿੰਘ ਬੇਦੀ, ਤੀਜੀ ਪਰਚੀ ਸੰਤ ਬਾਬਾ ਸੇਵਾ ਸਿੰਘ ਜੀ ਖੇੜੇ ਵਾਲਿਆਂ। ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਤੇ ਹੋਰ ਬਹੁਤ ਸਤਿਕਾਰ ਯੋਗ ਹਸਤੀਆਂ ਨੇ ਆਪੋ ਆਪਣੀਆਂ ਪਰਚੀਆਂ ਕਟਾ ਕੇ ਜਿੱਤ ਦਾ ਐਲਾਨ ਕਰ ਦਿੱਤਾ ਹੈ। ਇਹ ਜੰਗੇ ਐਲਾਨ 6 ਮਹੀਨੇ ਚੱਲਣਾ ਹੈ। ਮਹਾਭਾਰਤ 18 ਦਿਨ ਚੱਲਿਆ ਸੀ। ਇਹ ਮੈਦਾਨ 6 ਮਹੀਨਿਆਂ ਵਿੱਚ ਫਤਿਹ ਕਰਨਾ ਹੈ ਤੇ ਇਸ ਐਲਾਨ ਨੇ ਹੀ ਦੁਰਯੋਧਨਾਂ ਦੇ ਖੇਮੇ ਵਿੱਚ ਤਰਥੱਲੀ ਮਚਾ ਦਿੱਤੀ ਹੈ।
ਲੱਭੇ ਨਹੀਂ ਥਿਆਉਂਦੇ 33-33 ਲੱਖ ਦੀ ਭਰਤੀ ਦਾ ਦਾਅਵਾ ਕਰਨ ਵਾਲੇ। ਉਹ ਦਲਜੀਤ ਚੀਮੇ, ਮਹੇਸ਼ਇੰਦਰ ਗਰੇਵਾਲ, ਉਹ ਸਰਨੇ, ਉਹ ਬੰਟੀ, ਉਹ ਰੋਮਾਣੇ, ਉਹ ਸ਼ੰਟੀ, ਉਹ ਰੋਜੀ ਬਰਕੰਦੀ ਤੇ ਗੋਭੀ ਸ਼ਕਰਕੰਦੀ, ਉਹ ਵੱਡੇ ਵੱਡੇ ਵਕੀਲ ਅਰਸ਼ਦੀਪ ਸਿੰਘ ਕਲੇਰ ਵਰਗੇ, ਵੱਡੀਆਂ ਵੱਡੀਆਂ ਬੜ੍ਹਕਾਂ ਮਾਰਨ ਵਾਲੇ, ਵੱਡੇ ਵੱਡੇ ਇਤਰਾਜ਼ ਕਰਨ ਵਾਲੇ, ਸਾਰਿਆਂ ਦੀ ਬੋਲਤੀ ਬੰਦ ਹੋ ਗਈ, ਬੰਦ ਹੋ ਗਈ। ਦੇਖਣ ਵਾਲਾ ਸੀ, ਪੰਜ ਮੈਂਬਰੀ ਕਮੇਟੀ ਦੇ ਸੱਦੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਅਕਾਲੀ ਦਲ ਦੇ ਸਹੀ ਮਾਇਨੇ 'ਚ ਵਰਕਰ, ਉਹਨਾਂ ਦਾ ਜਲਾਓ ਦੇਖਣ ਵਾਲਾ ਸੀ, ਦੇਖਣ ਵਾਲਾ ਸੀ ਜਲਾਓ। ਇਹ ਕਿਵੇਂ ਵੱਡੇ ਵੱਡੇ ਢੇਰ ਪਰਚੀਆਂ ਦੇ ਦਿਖਾ ਰਿਹਾ ਸੀ ਚੀਮਾ ਐ, ਆਹ ਪਹਿਲੀ ਪਰਚੀ ਸੁਖਬੀਰ ਨੇ ਕਟਾ ਲਈ ਜੀ, ਆਹ ਦੂਜੀ ਭੂੰਦੜ ਨੇ ਕਟਾ ਲਈ ਜੀ, ਆਹ ਤੀਜੀ ਚ। ਓਏ, ਤੁਹਾਡੀਆਂ ਪਰਚੀਆਂ ਤਾਂ ਪਤਾ ਨਹੀਂ ਕਿੱਧਰ ਗਈਆਂ। ਬੜੇ ਤੁਸੀਂ ਡਿੱਕੇ ਲਾਏ, ਬੜੇ ਡਿੱਕੇ ਲਾਏ ਤੁਸੀਂ। ਇਹ ਜੀ ਵਿਧਾਨ ਐ ਕਰ ਦੂ, ਸੰਵਿਧਾਨ ਐ ਕਰ ਦੂ, ਚੋਣ ਕਮਿਸ਼ਨ ਐ ਕਰ ਦੂ। ਓਏ, ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਜਾਰੀ ਹੋਇਆ ਹੈ, ਉਸ ਨੂੰ ਦੁਨੀਆ ਦਾ ਕੋਈ ਚੋਣ ਕਮਿਸ਼ਨ ਨਹੀਂ ਰੱਦ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਇਸੇ ਅਕਾਲੀ ਦਲ ਦੇ ਵਿਧਾਨ ਹੇਠ ਤੁਸੀਂ ਹੁਣ ਤੱਕ ਰਾਜ ਕਰਦੇ ਆਏ ਹੋ, ਚਾਰ ਪੰਜ ਵਾਰ ਰਾਜ ਕੀਤਾ ਹੈ। ਇਸ ਐਲਾਨ ਨਾਲ ਸਿੱਖ ਸੰਸਥਾਵਾਂ ਤੇ ਕਾਬਜ ਹੋਏ ਦੁਰਯੋਧਨਾਂ ਦੇ ਧੜੇ ਨੂੰ ਭਾਜੜਾਂ ਪਾ ਦਿੱਤੀਆਂ, ਭਾਜੜਾਂ ਪਾ ਦਿੱਤੀਆਂ, ਬੌਂਦਲ ਗਏ, ਤਰੇਲੀਆਂ ਆ ਗਈਆਂ। ਉਹ ਟੁੱਟੀਆਂ ਬਾਹਾਂ ਲੈ ਕੇ ਭੱਜੇ ਫਿਰਦੇ ਨੇ, ਕੋਈ ਕਿਧਰੇ, ਕੋਈ ਕਿਧਰੇ, ਗਾਤਰੇ ਪਾਏ ਹੋਏ ਨੇ ਬਾਹਾਂ, ਕਿਉਂਕਿ ਜੰਗ ਦੇ ਮੈਦਾਨ 'ਚ ਬਾਹਾਂ ਤਾਂ ਟੁੱਟਦੀਆਂ ਹੀ ਨੇ ਨਾ, ਭੱਜੇ ਫਿਰਦੇ ਨੇ। ਇੱਕ ਗੱਲ ਹੋਰ, ਉਹ ਦੁਰਯੋਧਨ ਕੇ ਜਿਨ੍ਹਾਂ ਨੇ ਕਦੇ ਸਿੱਖ ਸਿਆਸਤ ਦੇ ਮੰਨੇ ਪਰਮੰਨੇ ਥੰਮ੍ਹ, ਪੰਥਕ ਆਗੂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਲਾਂਭੇ ਕੀਤਾ ਸੀ, ਜਲੀਲ ਕਰਕੇ ਲਾਂਭੇ ਕੀਤਾ ਸੀ, ਤੇ ਇਹੀ ਬਾਦਲ ਕੇ ਸਾਡੇ ਤਖਤਾਂ ਦੇ ਜਥੇਦਾਰਾਂ ਨੂੰ ਆਪਣੇ ਮਹਿਲਾਂ 'ਚ ਬੁਲਾ ਕੇ ਉਹਨਾਂ ਨੂੰ ਆਦੇਸ਼ ਜਾਰੀ ਕਰਦੇ ਸਨ, ਅਕਾਲ ਤਖਤ ਸਾਹਿਬ ਦੀ ਤੌਹੀਨ ਕਰਦੇ ਸਨ। ਅੱਜ ਵਕਤ ਆ ਗਿਆ, ਉਸ ਪੰਜ ਮੈਂਬਰੀ ਕਮੇਟੀ ਨੇ ਇੱਕ ਐਸਾ ਤੂਫਾਨ ਲੈ ਆਂਦਾ ਹੈ ਕਿ ਅੱਜ ਉਹੀ ਦੁਰਯੋਧਨ ਕੇ ਜਿਨ੍ਹਾਂ ਨੇ ਟੌਹੜੇ ਨੂੰ ਜਲੀਲ ਕੀਤਾ ਸੀ, ਜਿਹੜੇ ਆਪਣੇ ਮਹਿਲਾਂ 'ਚ ਬੁਲਾਉਂਦੇ ਹੁੰਦੇ ਸੀ, ਅੱਜ ਉਹੀ ਬਾਦਲ ਕੇ ਨੰਗੇ ਪੈਰੀਂ ਟੁੱਟੀਆਂ ਬਾਹਾਂ ਗਾਤਰੇ 'ਚ ਪਾ ਕੇ ਟੌਹੜੇ ਵਰਗਿਆਂ ਦੇ ਜਿਹੜੇ ਅਧੀਨ ਕੰਮ ਕਰਦੇ ਨੇ, ਥੱਲੇ ਕੰਮ ਕਰਦੇ ਨੇ, ਜਗੀਰ ਕੌਰ ਬੀਬੀ ਦੇ ਵੀ ਥੱਲੇ ਕੰਮ ਕਰਦੇ ਨੇ, ਹਰਜਿੰਦਰ ਸਿੰਘ ਧਾਮੀ ਵਰਗਿਆਂ ਦੇ ਘਰੇ ਪੂਛਾਂ ਲਾਉਂਦੇ ਫਿਰਦੇ ਨੇ। ਕਿਉਂ?
ਕਿਉਂਕਿ ਹੁਣ ਉਹਨਾਂ ਦੀ ਦਾਲ ਨਹੀਂ ਗਲਣ ਵਾਲੀ। ਉਹਨਾਂ ਨੇ ਦੇਖ ਲਿਆ ਕਿ ਸਮੁੱਚੀ ਸਿੱਖ ਕੌਮ, ਸਮੁੱਚਾ ਸਿੱਖ ਪੰਥ ਪੰਜ ਮੈਂਬਰੀ ਕਮੇਟੀ ਦੇ ਇਸ਼ਾਰੇ ਤੇ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਿਆ ਹੈ। ਦਮਦਮੀ ਟਕਸਾਲ ਤੇ ਸੰਤ ਸਮਾਜ, ਉਹ ਵੀ ਪੰਜ ਮੈਂਬਰੀ ਕਮੇਟੀ ਦੇ ਨਾਲ ਹੈ। ਗੁਰੂ ਕੀਆਂ ਲਾਡਲੀਆਂ ਫੌਜਾਂ, ਬੁੱਢਾ ਦਲ, ਤਰਨਾ ਦਲ, ਬਿਧੀ ਚੰਦੀਏ, ਉਹ ਵੀ ਸਾਰੇ ਇਹਨਾਂ ਨਾਲ ਨੇ। ਤੁਹਾਡੇ ਨਾਲ ਕੌਣ ਹੈ? ਤੁਹਾਡੇ ਨਾਲ ਹੈ ਬਲਵਿੰਦਰ ਸਿੰਘ ਭੂੰਦੜ, ਦਲਜੀਤ ਚੀਮਾ, ਪਰਮਜੀਤ ਸਰਨਾ, ਮਹੇਸ਼ਇੰਦਰ ਗਰੇਵਾਲ। ਤੁਸੀਂ ਉਹ ਸਾਰੇ 10 ਕੁ ਬੰਦੇ ਤੁਸੀਂ, ਉਹ 10 ਦੀ ਤੁਹਾਡੀ ਹੈਗੀ ਆ ਉਹ 10 ਨੰਬਰੀ ਕਮੇਟੀ ਜਿਨ੍ਹਾਂ ਨੇ ਗਲਤ ਫੈਸਲੇ ਕੀਤੇ ਨੇ। ਤੇ ਇੱਧਰ ਸਮੁੱਚਾ ਪੰਥ, ਸਮੁੱਚੀ ਸਿੱਖ ਕੌਮ। ਉਹ ਹਰਜਿੰਦਰ ਸਿੰਘ ਧਾਮੀ, ਤੂੰ ਕੌਮ ਨਾਲ ਗੱਦਾਰੀ ਕੀਤੀ ਹੈ, ਤੂੰ ਅਕਾਲ ਤਖਤ ਦਾ ਭਗੌੜਾ ਹੈ। ਕਹੀ ਜਾਣ ਭਾਵੇਂ ਗਿਆਨੀ ਰਘਵੀਰ ਸਿੰਘ ਨੇ ਤੈਨੂੰ ਕਿਹਾ ਵੀ ਬੜਾ ਦਰਸ਼ਨੀ ਸਿੱਖ ਹੈ ਜੀ, ਬੜਾ ਭਜਨੀਕ ਹੈ। ਕਾਹਦਾ ਟੱਟੂ ਦਾ ਭਜਨੀਕ ਹੈ ਤੂੰ? ਸਭ ਤੋਂ ਪਹਿਲਾਂ ਅਕਾਲ ਤਖਤ ਦਾ ਭਗੌੜਾ ਤੂੰ ਹੈ, ਬਾਦਲ ਕੇ ਬਾਅਦ ਚ ਹੋਏ ਨੇ। ਬਾਦਲ ਕੇ 10-12 ਦਿਨਾਂ ਬਾਅਦ ਭਗੌੜੇ ਹੋਏ ਨੇ। ਤੇ ਤੈਨੂੰ ਹੁਕਮ ਸੀ ਕਿ ਜਲਦੀ ਤੋਂ ਜਲਦੀ ਅਕਾਲੀ ਦਲ ਦੀ ਨਵੀਂ ਭਰਤੀ ਲਈ ਮੀਟਿੰਗ ਬੁਲਾਈ ਜਾਵੇ। ਓਏ ਧਾਮੀ, ਤੂੰ ਬੁਲਾਈ ਮੀਟਿੰਗ? ਨਹੀਂ ਬੁਲਾਈ। ਤੂੰ 2 ਮਹੀਨੇ ਤੇ 2 ਦਿਨ ਮੀਟਿੰਗ ਨਹੀਂ ਬੁਲਾਈ। ਜੇ ਬੁਲਾਈ ਫਿਰ ਵੀ ਲਾਰਾ ਲੱਪਾ ਲਾ ਕੇ ਕੰਮ ਕਿਸੇ ਸਿਰ ਪੱਤਰ ਨਹੀਂ ਲਾਇਆ, ਕਿਸੇ ਤਨ ਪੱਤਰ ਨਹੀਂ ਲਾਇਆ। ਜਦੋਂ ਤਨ ਪੱਤਰ ਲੱਗਿਆ ਉਦੋਂ ਅਸਤੀਫਾ ਦੇ ਗਿਆ। ਪਹਿਲੀ ਗਦਾਰੀ। ਦੂਜੀ ਗਦਾਰੀ, ਤੈਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਦੇਸ਼ ਜਾਰੀ ਕੀਤਾ ਸੀ ਕਿ ਤੇਰੀ ਅੰਤਰਿਮ ਕਮੇਟੀ ਕੋਲ ਕੋਈ ਅਧਿਕਾਰ ਨਹੀਂ ਕਿ ਉਹ ਕਿਸੇ ਜਥੇਦਾਰ ਦੀ ਦੋਸ਼ਾਂ ਦੀ ਜਾਂਚ ਕਮੇਟੀ ਬਣਾਵੇ ਤੇ ਜਾਂਚ ਪੜਤਾਲ ਕਰੇ। ਤੂੰ ਉਹਨਾਂ ਦੇ ਆਦੇਸ਼ਾਂ ਦੀ ਕੋਈ ਪਰਵਾਹ ਨਹੀਂ ਕੀਤੀ। ਤੇਰੀ ਪ੍ਰਧਾਨਗੀ ਹੇਠ ਜਾਂਚ ਕਮੇਟੀ ਬਣੀ, ਤੇਰੀ ਪ੍ਰਧਾਨਗੀ ਹੇਠ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਲਾਹਿਆ ਗਿਆ। ਕੀ ਇਹ ਅਕਾਲ ਤਖਤ ਨਾਲ ਗੱਦਾਰੀ ਨਹੀਂ? ਓਏ ਭਗੌੜੇ, ਓਏ ਧਾਮੀ, ਤੂੰ ਅਕਾਲ ਤਖਤ ਦਾ ਭਗੌੜਾ ਹੀ ਨਹੀਂ, ਤੂੰ ਸਮੁੱਚੀ ਸਿੱਖ ਕੌਮ ਦਾ ਗੱਦਾਰ ਵੀ ਹੈ, ਸਮੁੱਚੀ ਸਿੱਖ ਕੌਮ ਦੀ ਪਿੱਠੇ ਛੁਰਾ ਮਾਰਨ ਵਾਲਾ ਵੀ ਹੈ। ਧਾਮੀ, ਤੇਰੀਆਂ ਹੋਰ ਕਰਤੂਤਾਂ ਵੀ ਦੱਸਦੇ ਆ। ਤੂੰ ਜਦੋਂ ਐਨ ਮੌਕਾ ਆਇਆ, ਤੂੰ ਅਸਤੀਫਾ ਦੇ ਗਿਆ ਵੀ ਇਹ ਕੀ ਕਰ ਲੈਣਗੇ ਹੁਣ, ਵੀ ਭਰਤੀ ਨਾ ਹੋਣ ਦੇਵੇ। ਕਿਉਂ? ਕਿਉਂਕਿ ਦੁਰਯੋਧਨਾ ਨੇ ਤੈਨੂੰ ਇਸ਼ਾਰਾ ਕੀਤਾ ਸੀ ਵੀ ਤੂੰ ਇਹ ਪ੍ਰੋਜੈਕਟ ਸਿਰੇ ਨਾ ਚੜ੍ਹਨ ਦੇਈਂ ਭਰਤੀ ਵਾਲਾ, ਭਰਤੀ ਅਸੀਂ ਕਰਾਂਗੇ। ਤੇ ਤੂੰ ਐ ਕਿਉਂ ਨਾ ਕਿਹਾ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਤੁਸੀਂ ਭਰਤੀ ਨਾ ਕਰੋ?
ਜਿਹੜਾ ਨਿਗਰਾਨ ਨਿਗਰਾਨ ਸ਼ਬਦ ਦਾ ਰੱਟਾ ਲਾਈ ਜਾਂਦੇ ਹੋ, ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਜਾਰੀ ਹੋਇਆ ਲਿਖਤੀ ਰੂਪ ਚ, ਉਹਦੇ ਕਿਤੇ ਵੀ ਨਿਗਰਾਨ ਸ਼ਬਦ ਨਹੀਂ। ਫੇਰ ਧਾਮੀ, ਤੈਨੂੰ ਮੂੰਹ ਜ਼ਬਾਨੀ ਵੀ ਕਿਹਾ ਸਿੰਘ ਸਾਹਿਬ ਨੇ, ਭਾਈ ਮੀਟਿੰਗ ਬੁਲਾ, ਕਿਉਂ ਨਹੀਂ ਬੁਲਾਉਂਦਾ? ਤੈਨੂੰ ਸੰਤਾ ਸਿੰਘ ਉਮੈਦਪੁਰੀ ਤੇ ਵਡਾਲਾ ਮਿਲਦੇ ਰਹੇ ਵੀ ਮੀਟਿੰਗ ਬੁਲਾਓ, ਤੂੰ ਕਿਹਾ ਉੱਪਰੋਂ ਹੁਕਮ ਨਹੀਂ। ਉੱਪਰੋਂ ਹੁਕਮ ਆ ਗਿਆ, ਤੇਰਾ ਪਿਓ ਹੁਣ ਆ ਗਿਆ ਤੇਰੇ ਕੋਲੇ ਕੱਲ੍ਹ ਘਰੇ, ਹੁਣ ਤਾਂ ਆ ਗਿਆ ਉੱਪਰੋਂ ਹੁਕਮ। ਅਸੀਂ ਪਹਿਲਾਂ ਵੀ ਕਿਹਾ ਸੀ ਕਿ ਤੂੰ ਅਕਾਲ ਤਖਤ ਨਾਲ ਵੀ ਗਦਾਰੀ ਕਰੇਂਗਾ, ਤੂੰ ਸੱਤ ਮੈਂਬਰੀ ਕਮੇਟੀ ਨਾਲ ਵੀ ਗਦਾਰੀ ਕਰੇਂਗਾ, ਤੂੰ ਕੌਮ ਨਾਲ ਵੀ ਗਦਾਰੀ ਕਰੇਂਗਾ, ਤੇ ਤੂੰ ਕਰ ਗਿਆ। ਤੂੰ ਚਾਹੁੰਦਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਜਾਵੇ ਤੇ ਹਟਾਤਾ ਤੇਰੀ ਪ੍ਰਧਾਨਗੀ ਥੱਲੇ। ਤੇ ਜਦੋਂ ਗਿਆਨੀ ਰਘਬੀਰ ਸਿੰਘ ਨੇ ਇੱਕ ਪੋਸਟ ਪਾਈ, ਉਹਨਾਂ ਨੇ ਲਿਖਿਆ ਮੈਨੂੰ ਠੇਸ ਵੱਜੀ, ਮੈਨੂੰ ਮਹਿਸੂਸ ਹੋਇਆ, ਤੇ ਉਦੋਂ ਤੂੰ, ਤੇਰੀ ਨੈਤਿਕਤਾ ਪਤਾ ਨਹੀਂ ਕਿੱਥੋਂ ਆ ਗਈ, ਉਧਾਰੀ ਲਈ ਹੋਣੀ ਹੈ। ਤੂੰ ਕਿਹਾ ਜੀ ਮੈਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੰਨਾ। ਓਏ ਨੈਤਿਕਤਾ ਤੇ ਹਰਜਿੰਦਰ ਸਿੰਘ ਧਾਮੀ, ਜਿਹੜਾ ਬਾਦਲਾਂ ਦਾ ਗੋਲਾ ਗੁਲਾਮ ਹੋਵੇ, ਉਹਨਾਂ ਕੋਲ ਨੈਤਿਕਤਾ ਦਾ ਕੀ ਕੰਮ ਆ? ਓਏ ਨੈਤਿਕਤਾ ਨਹੀਂ ਸੀ ਉਹ, ਨੈਤਿਕਤਾ ਦੀ ਆੜ 'ਚ ਤੇਰਾ ਡਰਾਮਾ ਸੀ। ਡਰਾਮਾ ਇਹ ਸੀ, ਅਸੀਂ ਇਹ ਤੋਂ ਪਹਿਲਾਂ ਤਿੰਨ ਵਾਰ ਵੀਡੀਓ ਪਾ ਚੁੱਕੇ ਆ ਵੀ ਦੇਖੋ ਜੀ, ਇੱਕ ਜਥੇਦਾਰ ਤਾਂ ਮੈਂ ਛਾਂਗਤਾ, ਬਾਕੀ ਦੋ ਜਥੇਦਾਰ ਮੈਂ ਨਹੀਂ ਛਾਂਗ ਸਕਦਾ, ਤੁਸੀਂ ਅੰਤਰਿਮ ਕਮੇਟੀ ਨੂੰ ਕਹੋ। ਉਦੂੰ ਬਾਅਦ ਨਾਲੇ ਮੈਂ ਬਚ ਲੂੰਗਾ, ਉਦੂੰ ਬਾਅਦ ਮੈਂ ਆ ਜਾਊਂਗਾ। ਅੰਤਰਿਮ ਕਮੇਟੀ ਨੇ ਦੋ ਜਥੇਦਾਰ ਛਾਂਗ ਤੇ, ਤਿੰਨੇ ਦੇ ਤਿੰਨੇ ਜਥੇਦਾਰ, ਹੁਣ ਤੂੰ ਹੋ ਗਿਆ ਫ੍ਰੀ। ਜਦੋਂ ਤੈਨੂੰ ਮਿਲਣ ਗਏ ਵੀ ਅਸਤੀਫਾ ਵਾਪਸ ਲੈ ਲਓ, ਉਹ ਤੂੰ ਕਿਹਾ ਜੀ ਦੇਖੋ ਜੀ, ਮੈਂ ਤਾਂ ਹੁਣ ਬਹੁਤ ਸੁਖੀ ਹਾਂ, ਮੈਨੂੰ ਤਾਂ ਮੇਰੇ ਬੱਚੇ, ਮੇਰਾ ਪਰਿਵਾਰ ਕਹਿੰਦਾ ਵੀ ਬਹੁਤ ਬਦਨਾਮੀ ਹੋ ਗਈ, ਬਹੁਤ ਤੋਏ ਤੋਏ ਹੋ ਗਈ, ਹੁਣ ਛੱਡੋ ਇਸ ਪ੍ਰਧਾਨਗੀ ਦਾ ਖਹਿੜਾ। ਤੇ ਹੁਣ ਸੁਖਬੀਰ ਦੇ ਕਹੇ ਤੋਂ ਕਿਵੇਂ ਤੇਰੀ ਤੋਏ ਤੋਏ ਹਟ ਜਾਊਗੀ? ਤੇਰੀ ਬਦਨਾਮੀ ਹੁਣ ਨਹੀਂ ਹੋਊਗੀ, ਉਦੂੰ ਵੀ ਜ਼ਿਆਦੇ ਹੋਊਗੀ। ਉਦੋਂ ਤਾਂ ਤੇਰੀ ਪ੍ਰਧਾਨਗੀ ਕੰਡਿਆਂ ਦਾ ਤਾਜ ਸੀ, ਹੁਣ ਤੇਰੀ ਪ੍ਰਧਾਨਗੀ ਛਿੱਤਰਾਂ ਦਾ ਹਾਰ ਹੈ ਤੇ ਕੌਮ ਵੀ ਛਿੱਤਰਾਂ ਦੇ ਹਾਰ ਲਈ ਤਿਆਰ ਹੈ। ਧਾਮੀ, ਤੂੰ ਕਿਵੇਂ ਨਾ ਕਿਵੇਂ ਕਰਕੇ ਆ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਭਰਤੀ ਦੀ ਸ਼ੁਰੂਆਤ ਕੀਤੀ ਹੈ, ਤੈਨੂੰ ਇਹਦੇ 'ਚ ਵਿਘਨ ਪਾਉਣ ਲਈ ਬੁਲਾਇਆ ਗਿਆ। ਤੂੰ ਕਿਵੇਂ ਨਾ ਕਿਵੇਂ ਕਰਕੇ ਕੋਈ ਘਚੋਲਾ ਪਾਵੇਂਗਾ, ਕਿਸੇ ਪਾਸਿਓਂ ਪਾਵੇਂ। ਇੱਕ ਗੱਲ ਸੁਣ ਲੈ, ਗਿਆਨੀ ਕੁਲਦੀਪ ਸਿੰਘ ਗੜਗੱਜ ਨਵ ਨਿਯੁਕਤ ਜਥੇਦਾਰ ਸਮੁੱਚੀ ਕੌਮ ਦਾ ਜਲਾਓ ਦੇਖ ਕੇ, ਪੰਜ ਮੈਂਬਰੀ ਕਮੇਟੀ ਦੇ ਚਿਹਰੇ ਤੇ ਨੂਰ ਦੇਖ ਕੇ ਗੜਗੱਜ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਨੂੰ ਚਾਹ ਤੇ ਬੁਲਾ ਲਿਆ। ਕਿਉਂ? ਸਾਡੇ ਦਰਸ਼ਕਾਂ ਦੀਆਂ ਇੰਨੀਆਂ ਕਾਲਾਂ ਆਈਆਂ ਕਿ ਦੱਸੋ ਜੀ, ਤੁਸੀਂ ਪੰਜ ਮੈਂਬਰੀ ਕਮੇਟੀ ਦੇ ਬੜਾ ਗੁਣਗਾਨ ਕਰਦੇ ਸੀ, ਬੜਾ ਗੁਣਗਾਨ ਕਰਦੇ ਸੀ, ਆਹ ਤੁਹਾਡੀ ਪੰਜ ਮੈਂਬਰੀ ਕਮੇਟੀ ਨੇ ਕੀ ਚੰਦ ਚੜ੍ਹਾਤਾ? ਮੈਂ ਕਿਹਾ ਭਾਈ ਕੀ ਹੋ ਗਿਆ? ਉਹ ਜਾਬੜੀ ਜੀ ਜਿਹਨੂੰ ਜਥੇਦਾਰ ਨਹੀਂ ਸੀ ਮੰਨਦੇ, ਜਿਹਨੂੰ ਟਕਸਾਲਾਂ ਜਥੇਦਾਰ ਨਹੀਂ ਮੰਨਦੀਆਂ ਤੇ ਸੰਤ ਸਮਾਜ ਨਹੀਂ ਮੰਨਦਾ, ਨਿਹੰਗ ਸਿੰਘ ਫੌਜਾਂ ਨਹੀਂ ਮੰਨਦੀਆਂ, ਪੰਜ ਮੈਂਬਰੀ ਕਮੇਟੀ ਕਿਉਂ ਗਈ ਚਾਹ ਪੀਣ? ਮੇਰਾ ਉਹਨਾਂ ਨੂੰ ਇਹੋ ਸਵਾਲ ਸੀ ਆਪਣੇ ਦਰਸ਼ਕਾਂ ਨੂੰ ਵੀ ਦੋਸਤੋ, ਤੁਸੀਂ ਇਹ ਵੀ ਤਾਂ ਸੋਚੋ ਕਿ ਬਾਦਲਾਂ ਦੇ ਨਵ ਨਿਯੁਕਤ ਕੀਤੇ, ਸਰਨਿਆਂ ਦੇ ਨਵ ਨਿਯੁਕਤ ਕੀਤੇ ਹੋਏ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਦਿੱਤੀ ਹੈ, ਇਸੇ ਕਰਕੇ ਚਾਹ ਪੀਣ ਬੁਲਾਇਆ। ਮੇਰੇ ਤੇਰੇ ਵਰਗਿਆਂ ਨੂੰ ਕੌਣ ਬੁਲਾਉਂਦਾ ਹੈ? ਜਥੇਦਾਰ ਗੜਗੱਜ ਨੇ ਮਾਨਤਾ ਦਿੱਤੀ ਹੈ ਪੰਜ ਮੈਂਬਰੀ ਕਮੇਟੀ ਨੂੰ ਕਿ ਆਓ ਜੀ ਚਾਹ ਪੀਏ, ਕੋਈ ਗੱਲ ਕਰੀਏ ਪੰਥਕ ਏਕਤਾ ਦੀ, ਬਿਲਕੁਲ ਹੋਣੀ ਚਾਹੀਦੀ ਹੈ। ਜੇ ਪੰਜ ਮੈਂਬਰੀ ਕਮੇਟੀ ਨੇ ਜਥੇਦਾਰ ਦਾ ਸਤਿਕਾਰ ਕੀਤਾ ਹੈ, ਜੇ ਮੰਨ ਲਈਏ ਕਿ ਮਾਨਤਾ ਦਿੱਤੀ ਹੈ, ਤਾਂ ਫਿਰ ਜਥੇਦਾਰ ਨੇ ਵੀ ਤਾਂ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਦੇ ਕੇ ਓਏ ਸਰਨੇ ਦੇ ਮੂੰਹ ਤੇ ਥੱਪੜ ਮਾਰਿਆ, ਸੁਖਬੀਰ ਬਾਦਲ ਦੇ ਮੂੰਹ ਤੇ ਥੱਪੜ ਮਾਰਿਆ, ਚੀਮੇ ਦੇ ਮੂੰਹ ਤੇ ਥੱਪੜ ਮਾਰਿਆ, ਜਿਨ੍ਹਾਂ ਨੇ ਅੰਤਰਿਮ ਕਮੇਟੀ ਦੇ ਮੂੰਹ ਤੇ ਛਿੱਤਰ ਮਾਰਿਆ, ਜਿਨ੍ਹਾਂ ਨੇ ਇਹਦੀ ਨਿਯੁਕਤੀ ਕੀਤੀ ਸੀ। ਉਹ ਪੰਜ ਮੈਂਬਰੀ ਕਮੇਟੀ ਨੂੰ ਭੰਗ ਕਰਾਉਣਾ ਚਾਹੁੰਦੇ ਸੀ, ਨਹੀਂ ਕੀਤੀ ਗੜਗੱਜ ਨੇ। ਇਸ ਤੇ ਖੁਸ਼ੀ ਹੋਣੀ ਚਾਹੀਦੀ ਹੈ। ਅਕਾਲੀ ਦਲਾਂ ਦੀ ਏਕਤਾ ਵਾਸਤੇ ਤਾਂ ਆਦੇਸ਼ ਜਾਰੀ ਹੋਇਆ ਸੀ। ਇਹ ਜਿਹੜੀ ਸੱਤ ਮੈਂਬਰੀ ਕਮੇਟੀ ਅਕਾਲੀ ਦਲਾਂ ਨੂੰ ਇੱਕ ਕਰਨ ਵਾਸਤੇ ਬਣੀ ਸੀ। ਨਾਲ ਸ਼ਰਤ ਇਹ ਸੀ ਕਿ ਇਹ ਜਿਹੜੀ ਕਮੇਟੀ ਹੈ ਤਾਂ ਬਣਾਈ ਸੀ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਸੀ, ਸੁਖਬੀਰ ਬਾਦਲ, ਬਲਵਿੰਦਰ ਭੂੰਦੜ, ਚੀਮਾ ਸ਼ੀਮਾ, ਗਰੇਵਾਲ, ਲਟਰਮ ਪਟਰਮ ਜਿੰਨੇ ਵੀ ਸੀਗੇ, ਉਹਨਾਂ ਨੂੰ ਰੱਦ ਕੀਤਾ ਸੀ। ਉਹ ਰੱਦ ਨੇ ਤਾਂ ਨਵੀਂ ਭਰਤੀ ਸ਼ੁਰੂ ਹੋਈ ਸੀ। ਤੇ ਇਹ ਉਹੀ ਰੱਦ ਕੀਤੇ ਹੋਈ ਆਪਦੀ ਭਰਤੀ 33 ਲੱਖ, 33 ਲੱਖ ਤੋਂ ਪਹਿਲਾਂ 35 ਲੱਖ, ਫਿਰ 33 ਲੱਖ, 33 ਲੱਖ ਤੋਂ ਆ ਗਏ 22 ਲੱਖ, ਤੇ 22 ਲੱਖ ਦਾ ਹਿਸਾਬ ਕਿਤਾਬ ਵੜ ਗਿਆ ਭਾਂਡੇ 'ਚ। ਹੁਣ ਉਹ 33 ਲੱਖੀਏ, ਹੁਣ ਬਲਵਿੰਦਰ ਸਿੰਘ ਭੂੰਦੜ ਵੀ ਹੈ ਜੀ ਏਕਤਾ ਜੀ, ਏਕਤਾ ਜੀ, ਕਿਉਂ ਪਹਿਲਾਂ ਨਹੀਂ ਯਾਦ ਆਈ ਜਦੋਂ ਪਰਚੀਆਂ ਕੱਟਣ ਲੱਗੇ ਸੀ? ਹੁਣ ਚੀਮਾ ਕਿਉਂ ਗਾਇਬ ਕੀਤਾ ਇਹਨਾਂ ਨੇ? ਕਿਉਂਕਿ ਚੀਮੇ ਨੇ ਧਾਮੀ ਨੂੰ ਗਾਲਾਂ ਦਿੱਤੀਆਂ ਸੀ, ਗੰਦੀਆਂ ਗਾਲਾਂ ਦਿੱਤੀਆਂ ਸੀ, ਤਾਂ ਪਿੱਛੇ ਕੀਤਾ ਸੁਖਬੀਰ ਨੇ। ਤੇ ਧਾਮੀ ਵੀ ਐਡਾ ਬੇਸ਼ਰਮ ਹੈ, ਇਹ ਗਾਲਾਂ ਦੇਣ ਵਾਲਿਆਂ ਦੇ ਵਿੱਚ ਆਊਗਾ। ਅਸੀਂ ਪੰਜ ਮੈਂਬਰੀ ਕਮੇਟੀ ਨੂੰ ਬੇਨਤੀ ਕਰਾਂਗੇ ਕਿ ਤੁਹਾਨੂੰ ਹੁਣ ਇਹ ਮਤ ਸੋਚੋ ਕਿ ਕੱਲ੍ਹ ਜੋ ਜਲਾਓ ਸੀ, ਜਲਾਓ ਤਾਂ ਇਦੂੰ ਵੀ ਜ਼ਿਆਦਾ ਹੋਏਗਾ, ਸਮੁੱਚੀ ਕੌਮ ਤੁਹਾਡੇ ਨਾਲ ਆਏਗੀ। ਪਰ ਇੱਕ ਗੱਲ ਯਾਦ ਰੱਖਿਓ, ਜਿਵੇਂ ਆ ਬਿਕਰਮ ਮਜੀਠੀਏ ਦਾ ਖੁੱਲ੍ਹ ਗਿਆ ਨਾ ਚਿੱਠਾ, ਆ ਗਈ ਨਾ ਬਿੱਲੀ ਥੈਲਿਓਂ ਬਾਹਰ, ਜਿੱਦੇ ਬਿਆਨ ਦਿੱਤਾ ਸੀ ਉਹਦੇ ਕੀ ਸੀ ਤੇ ਅੱਜ ਜਿਹੜੇ ਹੁਣ ਬਿਆਨ ਦੇ ਰਿਹਾ, ਐਵੇਂ ਜਿਵੇਂ ਹਰਜਿੰਦਰ ਸਿੰਘ ਧਾਮੀ ਨੂੰ ਪੰਜ ਮੈਂਬਰੀ ਕਮੇਟੀ ਦੇ ਨੇੜੇ ਫਟਕਣ ਨਾ ਦਿਓ। ਜੇ ਉਹ ਪੰਜ ਮੈਂਬਰੀ ਕਮੇਟੀ ਦੇ ਨੇੜੇ ਤੇੜੇ ਵੀ ਆ ਗਿਆ, ਉਹਨੇ ਸਾਰਾ ਕਰੀ ਕਰਾਈ ਤੇ ਪਾਣੀ ਫੇਰ ਦੇਣਾ। ਫਿਰ ਕੌਮ ਨੇ ਤੁਹਾਨੂੰ ਵੀ ਮਾਫ ਨਹੀਂ ਕਰਨਾ। ਪਰ ਸਾਨੂੰ ਉਮੀਦ ਹੈ ਕਿ ਚਾਹੇ ਉਹ ਮਨਪ੍ਰੀਤ ਸਿੰਘ ਇਆਲੀ ਹੈ, ਚਾਹੇ ਇਕਬਾਲ ਸਿੰਘ ਜੀ ਝੂੰਦਾਂ ਨੇ, ਚਾਹੇ ਸੰਤਾ ਸਿੰਘ ਉਮੈਦਪੁਰੀ ਨੇ, ਚਾਹੇ ਜਥੇਦਾਰ ਕੁਲਦੀਪ ਸਿੰਘ ਵਡਾਲਾ ਨੇ, ਚਾਹੇ ਸਾਡੇ ਬੀਬਾ ਜੀ ਬੀਬਾ ਸਤਵੰਤ ਕੌਰ ਜੀ ਨੇ, ਇਹਨਾਂ ਨੂੰ ਬੱਚੇ ਨਾ ਸਮਝੋ ਜਿਹੜੇ 3 ਮਹੀਨੇ 2 ਦਸੰਬਰ ਤੋਂ ਲੈ ਕੇ 18 ਮਾਰਚ ਤੱਕ ਆਪਣਾ ਸਟੈਂਡ ਤੇ ਕਾਇਮ ਰਹੇ। ਇਹ ਧਾਮੀ ਨੂੰ ਨੇੜੇ ਨਹੀਂ ਫਟਕਣ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e - qaum, dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।